ਅਸੀਂ ਇਹ ਸਭ ਗੱਲਾਂ ਕਰਕੇ ਕਿਤੇ ਆਪਣੀ ਯੂਥ ਪੀੜ੍ਹੀ ਨੂੰ ਅਸੀਂ ਦੂਜੇ ਪਾਸੇ ਤਾਂ ਨਹੀਂ ਲੈ ਜਾਵਾਂਗੇ ਫਿਰ?
ਕਿਹੜਾ ਦੂਜਾ ਪਾਸਾ? ਯੂਥ ਪੀੜ੍ਹੀ ਸਾਡੀ ਚਿੱਟੇ 'ਚ ਫਸੀ ਪਈ ਹੈ, ਉਹਨੂੰ ਹੋਰ ਇਹ ਤੋਂ ਮਾੜੇ ਕਿਹੜੇ ਪਾਸੇ 'ਚ ਲੈ ਜਾਵਾਂਗੇ ਆਪਾਂ, ਦੱਸੋ ਮੈਨੂੰ।
ਯੰਗ ਲੋਕਾਂ ਨੂੰ ਗੁੰਮਰਾਹ ਕਰਕੇ ਦੁਬਾਰਾ ਮਾਵਾਂ ਦੇ ਪੁੱਤ ਨਾ ਮਰਵਾ ਦਈਏ।
ਗੁੰਮਰਾਹ ਕੌਣ ਕਰ? ਜੇ ਉਹ ਚਾਹੁੰਦੇ ਨੇ ਵੀ ਯੰਗ ਲੋਕ ਗੁੰਮਰਾਹ ਨਾ ਹੋਣ ਤੇ ਉਹਨਾਂ ਨੂੰ ਸਿੱਖਾਂ ਦੇ ਮਸਲੇ ਹੱਲ ਕਰ ਦੇਣੇ ਚਾਹੀਦੇ ਨੇ। ਕੌਣ ਗੁੰਮਰਾਹ ਹੋ ਸਕਦਾ ਜੇ ਸਿੱਖਾਂ ਦਾ ਕੋਈ ਮਸਲਾ ਨਾ ਹੋਵੇ?
ਹਰ ਮਸਲਾ ਗੱਲਬਾਤ ਨਾਲ ਹੱਲ ਹੁੰਦਾ ਹੈ।
ਤੇ ਗੱਲਬਾਤ ਅਸੀਂ ਕਰਨ ਨੂੰ ਤਿਆਰ ਹਾਂ। ਹੁਣ ਜਿਹੜੇ ਉੱਥੇ ਬੰਦੀ ਸਿੰਘ ਵਾਲੇ ਮੋਰਚੇ ਤੇ ਬੈਠੇ ਹੋ, ਗੱਲਬਾਤ ਨਹੀਂ ਕਰ ਰਹੇ ਉਹਨਾਂ ਨਾਲ?
ਤੇ ਇਸ ਤਰ੍ਹਾਂ
ਕਿਉਂ ਨਹੀਂ ਬੰਦੀ ਸਿੰਘ ਛੱਡੇ ਜਾ ਰਹੇ? ਕਦੋਂ ਛੱਡਣੇ ਆ? ਜਦੋਂ ਜਦੋਂ ਉੱਥੇ ਕੋਈ ਵਾਪਰ ਜਾਂਦਾ ਫਿਰ
ਬੰਦੀ ਸਿੰਘ ਕੋਈ ਮੇਰੇ ਜਾਂ ਤੁਹਾਡੇ ਕਹਿਣ ਦੇ ਇੱਕ ਤੇ ਬੰਦੇ ਤੇ ਨਹੀਂ ਛੱਡੇ ਜਾਣੇ ਸਰਕਾਰਾਂ ਗੱਲ ਕਰ ਤਾਂ ਰਹੀਆਂ, ਉਹਦੇ ਚ ਕੋਰਟ ਕਚਹਿਰੀ ਸਭ ਕੁਝ ਇਨਵੋਲਵ ਹੁੰਦਾ।
ਤੇ ਫਿਰ ਗੱਲਬਾਤ ਕਿਹਨੇ ਕਰਨੀ ਹੈ? ਕਦੋਂ ਤੱਕ? ਉਦੋਂ ਤੱਕ ਉਹ ਜੇਲ੍ਹਾਂ 'ਚ ਮਰ ਜਾਣ।
ਹੁਣ ਤੁਹਾਡੇ ਪਿੰਡ ਦੇ ਹੀ ਗੁਰਦੀਪ ਹੋਣੀ ਆਏ ਆ ਛੁੱਟ ਕੇ, ਤੁਸੀਂ ਮਿਲੇ ਇਹਨਾਂ ਨੂੰ, ਗੱਲ ਕੀਤੀ ਤੁਸੀਂ?
ਸਾਡੀ ਗੱਲਬਾਤ ਹੁੰਦੀ ਰਹਿੰਦੀ ਉਹਨਾਂ ਦੇ ਨਾਲ।
ਉਹ ਦੁਖੀ ਹੈ, ਉਹਨਾਂ ਨੇ ਇਹ ਗੱਲ ਕਹੀ ਯਾਰ ਪੜ੍ਹਾਓ ਲਿਖਾਓ ਨਿਆਣਿਆਂ ਨੂੰ ਅੱਗੇ ਭੇਜੋ।
ਇੱਕ ਬੰਦੇ ਦੇ ਵੱਲੋਂ ਇਹ ਗੱਲ ਕਹਿਣ ਨਾਲ ਮੂਵਮੈਂਟ ਖਤਮ ਹੋ ਜਾਂਦੀ ਹੈ। ਭਾਈ ਤਾਰਾ ਉਹਨਾਂ ਦਾ ਬਿਆਨ ਪੜ੍ਹਿਆ ਤੁਸੀਂ? ਭਾਈ ਹਵਾਰੇ ਦਾ ਬਿਆਨ ਪੜ੍ਹਿਆ?
ਮੈਂ ਇਹ ਕਹਿ ਨਹੀਂ, ਤੁਸੀਂ ਇਹਨਾਂ ਦੇ ਬਿਆਨ ਨੂੰ ਗਲਤ ਕਹਿੰਦੇ ਹੋ।
ਭਾਈ ਭਿਓਰੇ ਨੇ ਆਪਣੀ ਮਾਤਾ ਦੇ ਸੰਸਕਾਰ ਦੇ ਉੱਤੇ ਕੀ ਕਿਹਾ?
ਜਗਤਾਰ ਸਿੰਘ ਹਵਾਰਾ ਤੁਹਾਡੇ ਨਾਲ ਖੜੇ ਆ, ਪੱਕੀ ਗੱਲ ਹੈ।
ਖੜੇ ਆ ਸਾਰੇ ਜਣੇ, ਪੱਕੀ ਗੱਲ। ਦੱਸੋ ਤੁਸੀਂ ਉਹਨਾਂ ਨੂੰ ਪੁੱਛ ਲਓ ਜਾ ਕੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਸਾਡੇ ਨਾਲ ਖੜੇ ਆ। ਕੀ ਉਹ ਆਪਣੇ ਪੰਥਕ ਨਿਸ਼ਾਨੇ ਤੋਂ ਪਿੱਛੇ ਹਟ ਸਕਦੇ? ਨਹੀਂ ਹਟ ਸਕਦੇ।
ਦੀਪ ਸਿੱਧੂ ਕਿੰਨੀ ਵਾਰੀ ਗਏ ਉਹਨਾਂ ਕੋਲ ਮਿਲਣ ਉਹਨਾਂ ਨੂੰ?
ਨਹੀਂ, ਉਹ ਇਦਾਂ ਨਹੀਂ ਮਿਲ ਸਕਦੇ ਕੋਈ ਉਹਨਾਂ ਨੂੰ। ਬੀਇੰਗ ਅ ਲਾਇਰ ਦੀਪ ਸਿੱਧੂ ਹੋ ਸਕਦਾ ਮਿਲ ਸਕਦੇ ਹੋਣ, ਪਰ ਇਦਾਂ ਆਮ ਬੰਦਾ ਉਹਨਾਂ ਨੂੰ ਨਹੀਂ ਵਿਜ਼ਿਟ ਕਰ ਸਕਦਾ।
ਤੁਸੀਂ ਦੀਪ ਸਿੱਧੂ ਨੂੰ ਫੋਲੋ ਕਰਦੇ ਹੋ ਤਾਂ ਮੈਂ ਪੁੱਛ ਰਿਹਾ ਕਿ ਦੀਪ ਸਿੱਧੂ ਹੋਣੀ ਕਦੋਂ ਗਏ?
ਇਹ ਟੈਕਨੀਕਲ ਗੱਲਾਂ। ਤੇ ਮੈਂ ਤੁਹਾਨੂੰ ਪੁੱਛੂੰਗਾ, ਦੀਪ ਸਿੱਧੂ ਨੇ ਨੀਲੇ ਰੰਗ ਦੀ ਪੈਂਟ ਕਿਹੜੀ ਤਰੀਕ ਨੂੰ ਪਾਈ ਸੀ? ਦੋ ਜਵਾਬ ਮੈਨੂੰ।
ਬੀਜੇਪੀ ਦਾ ਇਲਜ਼ਾਮ ਤਾਂ ਲੱਗਦਾ ਹੈ ਅੰਮ੍ਰਿਤਪਾਲ ਜੀ ਕਿਉਂਕਿ ਉਹ ਸਾਰੀ ਚੋਣ 'ਚ ਸਨੀ ਦਿਓਲ ਦੇ ਨਾਲ ਸੀ।
ਸਨੀ ਦਿਓਲ ਦੇ ਨਾਲ ਸੀ, ਇਹ ਲੁਕੀ ਛੁਪੀ ਗੱਲ ਤੇ ਨਹੀਂ ਸੀ। ਉਹਨਾਂ ਨੇ ਉਹ ਹਾਂ ਤੇ ਬਸ ਗੱਲ ਖਤਮ ਹੈ।
ਉਹ ਮੇਰੀ ਗੱਲ ਉਹਨਾਂ ਨਾਲ ਹੋ ਗਈ ਸੀ, ਉਹ ਕਰਨ ਦੀ ਲੋੜ ਹੀ ਨਹੀਂ ਹੁਣ।
ਪਰ ਅੱਜ ਵੀ ਲਾਈ ਜਾਂਦੇ ਨੇ ਕਈ ਬੰਦੇ ਇਲਜ਼ਾਮ। ਗੱਲ ਤੇ ਇਹ ਹੈ ਵੀ ਉਹਦੇ ਮਰਨ ਦੇ ਪਿੱਛੋਂ ਵੀ ਕਈ ਬੰਦੇ ਇਲਜ਼ਾਮ ਲਾਈ ਜਾਂਦੇ ਜਿਨ੍ਹਾਂ ਲਾਈ ਜਾਣਾ। ਜਿਹੜੇ ਉਹਦੇ ਵਿਰੋਧੀ ਸੀ ਉਹ ਮੇਰੇ ਵਿਰੋਧੀ ਬਣੇ, ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ ਉਹਨਾਂ ਨੇ ਅੱਜ ਮੇਰਾ ਵਿਰੋਧ ਕੀਤਾ।
ਤੁਹਾਨੂੰ ਵਿਰੋਧੀਆਂ ਤੋਂ ਡਰ ਲੱਗਦਾ ਹੈ?
ਮੈਨੂੰ ਵਿਰੋਧੀਆਂ ਤੋਂ ਕੋਈ ਡਰ ਨਹੀਂ ਲੱਗਦਾ, ਪਰ ਮੈਨੂੰ ਇਹ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਵਿਰੋਧ ਕਰਨ ਦਾ ਪੈਮਾਨਾ ਇੰਨਾ ਨੀਵਾਂ ਚੱਲ ਜਾਂਦਾ ਵੀ ਬੰਦੇ ਆਰਗੂਮੈਂਟ ਦੇਣ ਦੀ ਬਜਾਏ, ਜਿਹੜੇ ਬੰਦੇ ਨੇ ਕਦੀ ਪੰਥ ਨੂੰ ਬਾਰੇ ਸੋਚਿਆ ਨਹੀਂ, ਜਿਹੜੇ ਬੰਦੇ ਨੂੰ ਧਰਮ ਦਾ ਊੜਾ ਨਹੀਂ ਪਤਾ, ਉਹ ਬੰਦਾ ਸਾਨੂੰ ਗਿਆਨ ਦਿੰਦਾ ਵੀ ਇੱਥੇ ਆਹ ਨਹੀਂ ਹੋਣਾ ਚਾਹੀਦਾ। ਇਹ ਪ੍ਰੋਬਲਮੈਟਿਕ ਗੱਲ। ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਹੈ। ਕਮੇਟੀ ਦਾ ਅਰਥ ਇਹ ਨਹੀਂ ਹੁੰਦਾ ਵੀ ਅਸੀਂ ਦੋਸ਼ੀ ਬਣ ਗਏ। ਕਮੇਟੀ ਦਾ ਅਰਥ ਇਹ ਹੁੰਦਾ ਵੀ ਕਮੇਟੀ ਨੇ ਸਾਡੇ ਨਾਲ ਗੱਲਬਾਤ, ਉਹ ਸਾਡੇ ਲਈ ਨਹੀਂ ਬਣੀ ਨਾਲੇ ਸਪੈਸ਼ਲੀ।
ਨਹੀਂ, ਲੇਕਿਨ ਤੁਸੀਂ ਉਸ ਮੁੱਦੇ ਤੇ ਬੋਲੋ ਨਾ ਨਾ ਹੱਲੇ। ਤੁਸੀਂ ਤਾਂ ਇਹ ਉਹਨਾਂ ਨੂੰ ਇੱਕ ਤਰ੍ਹਾਂ ਦਾ ਇੰਡੀਕੇਸ਼ਨ ਦੇ ਰਹੇ ਹੋ ਕਿ ਤੁਸੀਂ ਖਬਰਦਾਰ ਜੇ ਮੇਰੇ ਖਿਲਾਫ ਗੱਲ ਕੀਤੀ ਤਾਂ।
ਮੈਂ ਹੀ ਸਮਰਪਿਤ ਕਿਹਾ ਅਕਾਲ ਤਖਤ ਸਾਹਿਬ ਨੂੰ। ਅਸੀਂ ਜੇ ਇਹ ਵੀ ਕਹਿ ਦਈਏ
ਸਰ, ਸਾਡੇ ਲਈ ਇਹੀ ਬੜੀ ਮਾੜੀ ਗੱਲ ਹੈ ਕਿ 550 ਸਾਲ ਬਾਅਦ ਅਗਰ ਇਹ ਕਮੇਟੀ ਬਣ ਰਹੀ ਹੈ ਕਿ ਉੱਥੇ ਜਾ ਸਕਦੇ ਸੀ ਗੁਰੂ ਸਾਹਿਬ ਜਾਂ ਨਹੀਂ, ਇਹ ਸਾਨੂੰ ਪਤਾ ਹੋਣਾ ਚਾਹੀਦਾ ਸੀ।
ਨਹੀਂ ਨਹੀਂ, ਇਦਾਂ ਦੀ ਕਮੇਟੀ ਇਹ ਪਹਿਲੀ ਵਾਰ ਨਹੀਂ ਬਣੀ committee. Being a court of Sikhi, higher court of Sikhi, authority of Sikhi, ਉਹਨਾਂ ਦਾ ਕੰਮ ਹੈ ਵੀ ਸਿੱਖਾਂ ਦੇ ਹਰ ਮਸਲੇ ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡਾ ਕੇਸ ਜਿਹੜਾ ਉੱਥੇ ਜਾਂਦਾ, ਠੀਕ ਹੈ, ਔਰ ਬਿਨਾਂ ਕੇਸ ਜਾਇਆਂ ਵੀ ਸੁਮੋਟੋ ਨੋਟਿਸ ਲੈ ਕੇ ਉਹ ਕਮੇਟੀਆਂ ਬਣਾ ਸਕਦੇ।
ਸਰ, ਇਹ 550 ਸਾਲ 'ਚ ਇਹ ਸਾਨੂੰ ਪਤਾ ਹੋਣਾ ਚਾਹੀਦਾ ਸੀ, ਸਾਡਾ ਗੁਰੂ ਸਭ ਤੋਂ ਪਹਿਲਾਂ ਤੇ ਸਾਨੂੰ ਪਤਾ ਹੋਣਾ ਚਾਹੀਦਾ ਸੀ
ਸਾਡਾ ਗੁਰੂ ਸਾਡੀ ਜੰਗਾਂ 'ਚ ਵੀ ਅਗਵਾਈ ਕਰਦਾ ਰਿਹਾ। ਸਾਡਾ ਗੁਰੂ ਉੱਥੇ ਆਪਣਾ ਸਿੱਖ ਰੈਜੀਮੈਂਟਾਂ ਦੇ ਵਿੱਚ ਬਾਰਡਰ ਦੇ ਉੱਤੇ ਬਿਲਕੁਲ ਡੇਂਜਰਸ ਜ਼ੋਨ,
ਕਿੱਦਾਂ ਸੁਸ਼ੋਭਿਤ ਕੀਤਾ ਹੁੰਦਾ ਸੀ, ਤੁਹਾਨੂੰ ਉਹ ਮਰਿਆਦਾ ਵੀ ਪਤਾ ਹੋਏਗੀ।
ਪਾਲਕੀ ਸਾਹਿਬ ਦੇ ਵਿੱਚ ਪੰਜ ਪਿਆਰੇ ਬਕਾਇਦਾ ਤੌਰ ਤੇ ਪਾਲਕੀ ਸਾਹਿਬ ਦੇ ਵਿੱਚ ਸਾਰੀ ਮਰਿਆਦਾ, ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਸ਼ਸਤਰ ਸਜਾਏ, ਸਾਰਾ ਕੁਝ ਹੁੰਦਾ ਪਾਲਕੀ ਸਾਹਿਬ।
ਪਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਜੋ ਬਾਕੀ ਕੁਝ ਹੋਇਆ ਨਾ, ਡਾਂਗ ਸੋਟੇ ਜਿੱਦਾਂ ਚੱਲੇ ਤੇ ਡਾਂਗਾਂ ਚੱਲੀਆਂ ਪੱਗਾਂ ਤੇ, ਠੀਕ ਹੈ ਨਾ?
ਜਿਵੇਂ ਬਹੀਰ ਦੇ ਵਿੱਚ ਅਸੀਂ ਲੈ ਕੇ ਜਾਵਾਂ। ਉਹ ਕਿਹਨੇ ਚਲਾਏ, ਉਹ ਵੇਖੋ।
ਮੈਂ ਦੇਖ ਰਿਹਾ ਸੀ ਜੀ ਅੰਮ੍ਰਿਤਪਾਲ ਜੀ, ਮੈਂ ਦੇਖ ਰਿਹਾ ਸੀ।
ਡਾਂਗ ਸੋਟਾ ਕਿਹਨੇ, ਉਹ ਜਿਹਨੇ ਸ਼ੁਰੂ ਕੀਤਾ ਡਾਂਗ ਸੋਟਾ ਉਹਨਾਂ ਨੇ ਚਲਾਇਆ, ਅਸੀਂ ਨਹੀਂ ਚਲਾਇਆ।
ਮੈਨੂੰ ਇਹ ਲੱਗਦਾ ਅੱਗੇ ਤੋਂ ਸਿੱਖੀਜ਼ਮ 'ਚ ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਚਾਹੀਦੀ।
ਮੈਨੂੰ ਇਹ ਲੱਗਦਾ ਵੀ ਅੱਗੇ ਤੋਂ ਸਿੱਖੀਜ਼ਮ ਦੇ ਵਿੱਚ ਜਿਹੜੀ ਗੱਲ ਹੋਣੀ ਚਾਹੀਦੀ, ਉਹ ਤੇ ਕਮੈਂਟ ਕਰਨ ਦਾ ਅਧਿਕਾਰ ਉਹਨਾਂ ਲੋਕਾਂ ਨੂੰ ਹੋਣਾ ਚਾਹੀਦਾ ਜਿਹੜੇ ਸਿੱਖੀ ਨੂੰ ਜਾਣਦੇ ਨੇ।
ਪਰ ਤੁਹਾਡੇ ਤੋਂ ਇਲਾਵਾ ਕਿਸੇ ਨੂੰ ਹੈ ਹੀ ਨਹੀਂ ਗਿਆਨ।
ਡੈਫੀਨੇਸ਼ਨ ਕਿਉਂ ਨਹੀਂ ਗਿਆਨ ਹੈਗਾ? ਸਾਰੇ ਬੰਦੇ ਜਿਨ੍ਹਾਂ ਨੇ ਹਮਾਇਤ ਕੀਤੀ ਹੈ, ਦੁਨੀਆ ਭਰ ਦੇ ਗੁਰਦੁਆਰਾ ਕਮੇਟੀਆਂ ਨੇ ਸਾਡੀ ਹਮਾਇਤ।
ਪਰ ਤੁਸੀਂ ਆਪਣੇ ਤੋਂ ਇਲਾਵਾ ਮੰਨਦੇ ਹੀ ਨਹੀਂ ਕਿਸੇ ਨੂੰ ਵੀ ਫਲਾਣਾ ਬੰਦਾ ਕਹਿ ਰਿਹਾ ਠੀਕ ਗੱਲ ਕਹਿ ਰਿਹਾ ਹੋਣਾ।
ਕੌਣ ਬੰਦਾ
ਪੜ੍ਹਿਆ ਲਿਖਿਆ ਸਿੱਖ ਵੀ ਇਸ ਗੱਲ ਤੋਂ ਪਰੇਸ਼ਾਨ ਹੈ ਵੀ ਆਹ ਕੀ ਹੋਇਆ।
ਪੜ੍ਹਿਆ ਲਿਖਿਆ ਸਿੱਖ? ਪੜ੍ਹਿਆ ਲਿਖਿਆ ਸਿੱਖ ਤੇ ਇਹ ਵੀ ਕਹਿੰਦਾ ਗੁਰੂ ਸਾਹਿਬ ਨੇ ਸੀਸ ਨਹੀਂ ਸੀ ਮੰਗੇ।
ਇੱਕ ਮੁਕੱਦਮੇ ਲਈ ਤੁਸੀਂ ਇਸ ਤਰ੍ਹਾਂ ਗੁਰੂ ਸਾਹਿਬ ਨੂੰ ਅੱਗੇ ਲਾ ਕੇ ਲੈ ਗਏ, ਇੱਕ ਮੁਕੱਦਮਾ ਸੀ।
ਮੈਂ ਕਹਿ ਰਿਹਾ ਗੱਲ ਇੱਕ ਮੁਕੱਦਮੇ ਨਹੀਂ, ਗੱਲ ਇਨਜਸਟਿਸ ਤੇ ਜਸਟਿਸ ਦੀ ਹੈ। ਇਨਜਸਟਿਸ ਇੱਕ ਬੰਦੇ ਨਾਲ ਹੋਵੇ ਜਾਂ ਹਜ਼ਾਰਾਂ ਬੰਦੇ ਨਾਲ, ਇਨਜਸਟਿਸ ਇਨਜਸਟਿਸ ਹੁੰਦਾ।
ਤਰਨ ਤਾਰਨ ਚ ਇੰਨੇ ਇੰਨੇ ਡਰੱਗ ਸਮਗਲਿੰਗ ਦੇ ਪਰਚੇ ਦਰਜ ਹੋ ਰਹੇ ਆ, ਰੋਜ਼ ਡਰੋਨਾਂ ਦੇ ਪਰਚੇ ਦਰਜ ਹੋ ਰਹੇ ਆ, ਫਿਰ ਤਾਂ ਸਾਰਾ ਪਿੰਡ ਇਕੱਠਾ ਹੋ ਕੇ ਗੁਰੂ ਸਾਹਿਬ ਨੂੰ ਅੱਗੇ ਲਾ ਕੇ ਤੁਰ ਪਏਗਾ ਥਾਣੇ ਪਰਚਾ ਦਰਜ ਕੈਂਸਲ ਕਰਾਉਣ।
ਦੇਖੋ ਮੇਰੀ ਗੱਲ ਸੁਣੋ, ਲੋਕਾਂ ਨੇ ਕੀ ਕਰਨਾ ਇਹ ਗੱਲ ਦੀ ਮੈਨੂੰ ਪਰਵਾਹ ਨਹੀਂ।
ਨਹੀਂ, ਪਰ ਤੁਸੀਂ ਗਲਤ ਨਜ਼ੀਰ ਪੇਸ਼ ਕਰ ਰਹੇ ਹੋ।
ਮੈਂ ਕੋਈ ਨਜ਼ੀਰ ਪੇਸ਼ ਨਹੀਂ ਕਰ ਰਿਹਾ, ਮੈਂ ਆਪਣੀ ਗੱਲ ਦਾ ਕੀਤੀ ਦਾ ਰਿਸਪੌਂਸਿਬਲ ਹਾਂ ਔਰ ਮੈਂ ਇਹ ਗੱਲ ਪਹਿਲੀ ਵਾਰ ਨਹੀਂ ਕੀਤੀ। ਅਸੀਂ ਗੁਰੂ ਸਾਹਿਬ ਦੀ ਅਗਵਾਈ 'ਚ ਚੱਲਦੇ ਰਹੇ ਹਾਂ। ਅਗਲੇ ਦਿਨ ਵੀ ਅਸੀਂ ਵਹੀਰ ਲੈ ਕੇ ਤਰਨਤਾਰਨ ਸਾਹਿਬ ਗਏ ਹਾਂ
ਵਹੀਰ ਲਿਜਾਣਾ ਅਲੱਗ ਗੱਲ ਹੈ, ਆਪਣਾ ਮੁਕੱਦਮਾ ਖਤਮ ਕਰਾਉਣ ਲਈ ਅੱਗੇ ਲੈ ਕੇ ਜਾਣਾ ਅਲੱਗ ਗੱਲ ਹੈ।
ਤੇ ਉਦਣ ਵੀ ਤੇ ਵਹੀਰ
ਤੁਸੀਂ ਕੀ ਗੱਲਾਂ ਕਰ ਰਹੇ ਹੋ?
ਅਸੀਂ ਉਦਣ ਵੀ ਉਸ ਦਿਨ ਵੀ ਅਸੀਂ ਸਪਸ਼ਟ ਕਹਿ ਕੇ ਤੁਰੇ ਹਾਂ ਵੀ ਵਹੀਰ ਲੈ ਕੇ ਜਾਵਾਂਗੇ, ਅੰਮ੍ਰਿਤ ਸੰਚਾਰ ਕਰਾਂਗੇ।
ਟਵਿਸਟ ਨਾ ਕਰੋ ਤੁਸੀਂ। ਮੈਂ ਤੁਹਾਨੂੰ ਬਹਾਦਰ ਮੰਨਦਾ, ਤੁਸੀਂ ਆਪ ਜਾਂਦੇ ਇਕੱਲੇ।
ਤੇ ਬਹਾਦਰ ਮੈਂ ਹੁਣ ਕਿਤੇ ਡਰਪੋਕ ਹਾਂ ਇੱਥੇ ਜਾ ਕੇ?
ਨਹੀਂ ਨਹੀਂ, ਤੁਸੀਂ ਆਪ ਇਕੱਲੇ ਜਾਂਦੇ, ਅੱਗੇ ਪਾਲਕੀ ਸਾਹਿਬ ਚ ਗੁਰੂ ਸਾਹਿਬ ਨੂੰ ਨਾ ਲੈ ਕੇ ਜਾਂਦੇ।
ਪਾਲਕੀ ਸਾਹਿਬ ਚ ਅੱਗੇ ਫਿਰ ਤੇ ਤੁਸੀਂ ਸੰਤ ਕਰਤਾਰ ਭਿੰਡਰਾਂ ਵਾਲੇ ਨੂੰ ਡਰਪੋਕ ਕਹੋਗੇ, ਫਿਰ ਤੁਸੀਂ ਸਾਰਿਆਂ ਨੂੰ ਡਰਪੋਕ ਕਹਿਣ ਲੱਗ।
ਉਹਨਾਂ ਦੇ ਉਹ ਆਪਣੇ ਮੁਕੱਦਮੇ ਲਈ ਥੋੜਾ ਗਏ ਸੀ।
ਨਹੀਂ, ਐਮਰਜੈਂਸੀ ਦੇ ਖਿਲਾਫ ਹੀ ਜੇ ਕੱਲ ਨੂੰ ਕੋਈ ਗੁਰੂ ਨੂੰ ਢਾਲ ਬਣਾਇਆ, ਆਪ ਜਾਂਦੇ ਇਕੱਲੇ, ਐਮਰਜੈਂਸੀ ਜੇ ਤੋੜਨੀ ਸੀ ਕਹਿ ਸਕਦੇ ਨਾ ਤੁਸੀਂ ਉੱਠ ਕੇ ਐਮਰਜੈਂਸੀ ਤੋੜਨੀ, ਐਮਰਜੈਂਸੀ ਦਾ ਵਿਸ਼ਾ ਤੇ ਇਹਦਾ ਤਾਂ ਨਹੀਂ ਹੈਗਾ।
ਮੈਨੂੰ ਲੱਗਦਾ ਹੈ ਕਿ ਅੱਜ ਦੀ ਗੱਲ ਸਾਨੂੰ ਮੁਕਾਣੀ ਪੈਣੀ ਹੈ, ਲੇਕਿਨ ਅੱਗੇ ਸਾਡੀ ਗੱਲਬਾਤ ਜਾਰੀ ਰਹੇਗੀ ਔਰ ਮੈਨੂੰ ਲੱਗਦਾ।
ਠੀਕ।